ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕਾ ਬਚਿੰਤ ਕੌਰ ਜੀ ਦੀ ਲਿਖੀ ਹੋਈ ਸਵੈ ਜੀਵਨੀ ਪਗਡੰਡੀਆਂ ਭਾਗ 3 ਭੰਡਾ ਭੰਡਾਰੀਆ ਕਿਤਨਾ ਕੁ ਭਾਰ। ਬਚਪਨ ਦੇ ਦਿਨਾਂ ਵਾਸਤੇ ਇੱਕ ਕਹਾਵਤ ਹੈ, ਖੇਡਣ ਦੇ ਦਿਨ ਚਾਰ। ਪਰ ਮੇਰੇ ਇਹ 4 ਦਿਨ ਵੀ ਜਿਵੇਂ ਪੂਰੇ ਨਾ ਹੋਏ, ਕਿਉਂਕਿ ਮੇਰੀ ਸ਼ਾਦੀ ਬੜੀ ਛੋਟੀ ਉਮਰ ਵਿੱਚ ਹੀ ਕਰ ਦਿੱਤੀ ਗਈ। ਜਦੋਂ ਮੈਂ ਸਿਰਫ 6ਵੀਂ ਕਲਾਸ ਵਿੱਚ ਚੜ੍ਹੀ ਹੀ ਸੀ, ਉਦੋਂ ਮੈਂ ਵਿਕਟੋਰੀਆ ਗਰਲਸ ਹਾਈ ਸਕੂਲ ਪਟਿਆਲਾ ਵਿੱਚ ਪੜ੍ਹਦੀ ਸੀ। ਇਹ ਗੱਲ ਸੰਨ 1951 ਦੀ ਹੈ। ਪਿੰਡੋਂ ਪਟਿਆਲੇ ਮੈਂ ਕਦੋਂ ਆਈ, ਇਸ ਗੱਲ ਦਾ ਮੈਨੂੰ ਬਹੁਤਾ ਗਿਆਨ ਨਹੀਂ, ਪਰ ਵੱਡੀ ਭੈਣ ਜਸਵੰਤ ਨੇ ਹੁਣ ਇੱਕ ਦਿਨ ਗੱਲਾਂ ਹੀ ਗੱਲਾਂ ਵਿੱਚ ਮੇਰੇ ਬਚਪਨ ਦੀ ਗੱਲ ਛੇੜੀ ਤੇ ਦੱਸਿਆ ਕਿ ਬੇਬੇ ਪਟਿਆਲੇ ਬਾਈ ਜੀ ਕੋਲ ਬੰਗਲੇ ਵਿੱਚ ਆ ਕੇ ਰਹਿਣ ਲੱਗ ਪਈ ਸੀ। ਬਾਈ ਜੀ ਉਸ ਸਮੇਂ ਫੌਜ ਵਿੱਚ ਭਰਤੀ ਸਨ ਤੇ ਉਹਨਾਂ ਨੂੰ ਪਟਿਆਲੇ ਆਪਣੀ ਫੈਮਿਲੀ ਲਈ ਬੰਗਲਾ ਉਸ ਥਾਂ ਉੱਤੇ ਮਿਲਿਆ ਹੋਇਆ ਸੀ ਜਿੱਥੇ ਅੱਜਕੱਲ੍ਹ ਰਜਿੰਦਰਾ ਹਸਪੀਟਲ ਹੈ। ਇਹ ਸੜਕ ਤੋਂ ਮਾੜਾ ਜਿਹਾ ਉਰਾਂ ਕਰਕੇ ਫੌਜੀਆਂ ਲਈ ਬੜੇ ਸੋਹਣੇ ਖੁੱਲ੍ਹੇ ਡੁੱਲੇ ਬੰਗਲੇ ਬਣੇ ਹੋਏ ਸਨ। ਉਦੋਂ ਅਸੀਂ ਦੋਵੇਂ ਭੈਣਾਂ, ਮੈਂ ਤੇ ਜਸਵੰਤ ਭੈਣ, ਪਿੰਡ ਹੀ ਆਪਣੀ ਅੰਮਾ ਕੋਲ ਰਹਿੰਦੀਆਂ ਸੀ। ਅੰਮਾ ਉਹਨੀਂ ਦਿਨੀਂ ਵਿਆਹ ਕਾਰਜਾਂ ਵਿੱਚ ਕੋਰੇ ਵਿਛਾਉਣ ਦਾ ਕੰਮ ਵੀ ਕਰਦੀ ਸੀ, ਕਿਉਂਕਿ ਪਿੰਡ ਵਿੱਚ ਸਾਡੀ ਜਾਤ ਲਾਗੀਆਂ ਵਿੱਚ ਹੀ ਗਿਣੀ ਜਾਂਦੀ ਸੀ। ਅਸੀਂ ਨਾਮਦੇਵ ਦੀ ਜਾਤ ਵਿੱਚੋਂ ਜੋ ਹੋਏ, ਸੋ ਮੈਂ ਤੇ ਭੈਣ ਜਸਵੰਤ ਅੰਮਾ ਦੀ ਸਹਾਇਤਾ ਲਈ ਉਸ ਦੇ ਨਾਲ-ਨਾਲ ਰਹਿੰਦੀਆਂ। ਮੈਂ ਤਾਂ ਬਹੁਤ ਨਿੱਕੀ ਹੋਣ ਕਰਕੇ ਕਿਸੇ ਕੰਮ ਨੂੰ ਨਾ ਸਮਝਦੀ, ਨਾ ਕਰਦੀ ਸੀ, ਨਾ ਕਰਨ ਜੋਗੀ ਹੀ ਸੀ। ਭੈਣ ਜਸਵੰਤ ਅੰਮਾ ਨਾਲ ਜੰਝ ਆਉਣ ਸਮੇਂ ਕੋਰੇ ਵਿਛਾਉਂਦੀ ਤੇ ਜੰਝ ਦੇ ਰੋਟੀ ਖਾਣ ਪਿੱਛੋਂ ਕੋਰੇ ਇਕੱਠੇ ਕਰਕੇ ਤਹਿ ਲਗਾਉਂਦੀ। ਮੈਨੂੰ ਤਾਂ ਅੰਮਾ ਇੱਕ ਲੱਡੂ ਮੇਰੇ ਹੱਥ ਵਿੱਚ ਫੜਾ ਕੇ ਇੱਕ ਖੂੰਜੇ ਵਿੱਚ ਬਿਠਾ ਦਿੰਦੀ ਸੀ ਕਿ ਜਦੋਂ ਤੱਕ ਅਸੀਂ ਕੰਮ ਵਿੱਚ ਰੁੱਝੀਆਂ ਹੋਈਆਂ ਹਾਂ, ਇਸ ਥਾਂ ਤੋਂ ਨਾ ਹਿੱਲੀਂ। ਮੈਂ ਵਿਆਹ ਵਾਲੇ ਘਰ ਇੱਕ ਪਾਸੇ ਬੈਠੀ ਦੂਰੋਂ ਹੀ ਅੰਮਾ ਤੇ ਭੈਣ ਜਸਵੰਤ ਨੂੰ ਵਿਆਹ ਵਾਲੇ ਘਰ ਕੰਮ ਕਰਦੀਆਂ ਨੂੰ ਦੇਖਦੀ ਰਹਿੰਦੀ। ਉਹਨੀਂ ਦਿਨੀਂ ਵਿਆਹ ਵਾਲੇ ਘਰ ਬਰਾਤ 3 ਦਿਨ ਰਹਿੰਦੀ ਸੀ। ਬੜੇ ਚਾਵਾਂ ਤੇ ਸ਼ਗਨਾਂ ਨਾਲ ਵਿਆਹ ਦੇ ਸਾਰੇ ਕਾਰਜ ਸ਼ੁਰੂ ਕੀਤੇ ਜਾਂਦੇ ਸਨ। ਮੇਲਣਾਂ ਸੋਨੇ ਚਾਂਦੀ ਦੇ ਗਹਿਣਿਆਂ ਨਾਲ ਲੱਦੀਆਂ, ਪੱਟੀ ਵਾਲੇ ਰੇਸ਼ਮੀ ਸੂਟਾਂ।
ਤੇ ਭਾਰੇ ਭਾਰੇ ਗੋਟੇ ਕਿਨਾਰੀ ਨਾਲ ਜੜੇ ਝੋਨਿਆਂ ਨਾਲ ਝਿਲਮਿਲ ਝਿਲਮਿਲ ਕਰਦੀਆਂ, ਵਿਆਹ ਵਿੱਚ ਜਿਵੇਂ ਖੁਸ਼ਬੂਆਂ ਖਲੇਰਦੀਆਂ ਫਿਰਦੀਆਂ। ਜੰਝ ਢੁਕਦੀ, ਸਿੱਠਣੀਆਂ ਗਾਈਆਂ ਜਾਂਦੀਆਂ, ਸਾਰੇ ਪਿੰਡ ਨੂੰ ਦਿਖਾਵਾ ਦਿਖਾਇਆ ਜਾਂਦਾ, ਵਰੀ ਦਿਖਾਈ ਜਾਂਦੀ, ਲਾਵਾਂ ਹੁੰਦੀਆਂ, ਖੱਟ ਬਿਠਾਈ ਜਾਂਦੀ, ਢੁਕਾ ਹੁੰਦਾ ਤੇ ਫੇਰ ਕਿਤੇ ਤੀਜੇ ਦਿਨ ਜਾ ਕੇ ਜੰਝ ਦੀ ਵਿਦਾਈ ਹੁੰਦੀ। ਮੇਰੇ ਲਈ ਸਭ ਤੋਂ ਵੱਧ ਵਿਆਹ ਵਿੱਚ ਖੁਸ਼ੀ ਦੀ ਘੜੀ ਉਹ ਹੁੰਦੀ ਸੀ ਜਦੋਂ ਕੁੜੀ ਵਿਦਾ ਹੁੰਦੀ, ਕਿਉਂਕਿ ਵਿਆਹ ਦੇ ਤਿੰਨੇ ਦਿਨ ਤਾਂ ਮੈਂ ਅੰਮਾ ਦਾ ਇੱਕ ਪਾਸੇ ਬੈਠਣ ਦਾ ਹੁਕਮ ਮੰਨਦੀ ਰਹਿੰਦੀ, ਪਰ ਜਦੋਂ ਡੋਲੀ ਤੁਰਨ ਦਾ ਵੇਲਾ ਹੁੰਦਾ ਤਾਂ ਮੈਂ ਬਰਾਤੀਆਂ ਵੱਲੋਂ ਡੋਲੀ ਉੱਤੇ ਸੁੱਟੇ ਜਾਂਦੇ ਪੈਸੇ ਲੁੱਟਣ ਵਿੱਚ ਪਿੰਡ ਦੇ ਨਿਆਣਿਆਂ ਦੀ ਭੀੜ ਵਿੱਚ ਸਭ ਤੋਂ ਮੂਹਰੇ ਹੁੰਦੀ। ਉਹਨਾਂ ਸਮਿਆਂ ਵਿੱਚ ਡਬਲੀ ਤੇ ਗਲੀ ਵਾਲੇ ਪੈਸੇ ਸੁੱਟੇ ਜਾਂਦੇ ਸਨ, ਵਿੱਚ ਵਿੱਚ ਕੁਝ ਧੇਲੇ ਵੀ ਹੁੰਦੇ ਸਨ। ਬਸ ਜੇਕਰ ਅੱਥਰੇ ਬੱਚਿਆਂ ਦੀਆਂ ਭੇਡਾਂ ਵਰਗੀ ਭੀੜ ਵਿੱਚੋਂ ਮੇਰੇ ਹੱਥ ਇੱਕ ਦੋ ਡਬਲੀ ਪੈਸੇ ਜਾਂ ਧੇਲੇ ਆ ਜਾਂਦੇ ਤਾਂ ਮੇਰੀ ਖੁਸ਼ੀ ਦੀ ਕੋਈ ਹੱਦ ਨਾ ਰਹਿੰਦੀ। ਮੈਂ ਭੈਣ ਜਸਵੰਤ ਨੂੰ ਅਤੇ ਆਪਣੀ ਅੰਮਾ ਨੂੰ ਬਾਰ-ਬਾਰ ਡੋਲੀ ਦੀ ਵਿਦਾਇਗੀ ਸਮੇਂ ਲੁੱਟੇ ਪੈਸੇ ਦਿਖਾਉਂਦੀ ਤੇ ਮਨ ਹੀ ਮਨ ਖੁਸ਼ ਹੁੰਦੀ, ਕਿਉਂਕਿ ਪੈਸੇ ਤਾਂ ਸਿਰਫ ਮੇਰੇ ਕੋਲ ਹੀ ਹੁੰਦੇ ਸਨ। ਅੰਮਾ ਨੂੰ ਕੋਰੇ ਵਿਛਾਉਣ ਦਾ ਮਿਹਨਤਾਨਾ, ਤੋਲਵੇਂ ਲੱਡੂ, ਜਲੇਬੀਆਂ, ਵੇਸਣ ਦੇ ਲੰਮੇ-ਲੰਮੇ ਪਕੌੜੇ ਤੇ ਰਿੱਝੇ ਹੋਏ ਚੌਲਾਂ ਦੀਆਂ ਓਨੀਆਂ ਹੀ ਪਰਾਤਾਂ ਮਿਲਦੀਆਂ ਸਨ ਜਿੰਨੀ ਵਾਰ ਬਰਾਤ ਰੋਟੀ ਖਾਂਦੀ ਸੀ। ਪੈਸਾ ਧੇਲਾ ਸ਼ਾਇਦ ਕੋਈ ਨਹੀਂ ਸੀ ਮਿਲਦਾ। ਘਰ ਆ ਕੇ ਅੰਮਾ ਰਿੱਝੇ ਹੋਏ ਚੌਲਾਂ ਨੂੰ ਕੋਠੇ ਉੱਪਰ ਕੋਰਿਆਂ ਉੱਤੇ ਪਾ ਕੇ ਸੁਕਾਉਂਦੀ ਤੇ ਪਿੱਛੋਂ ਉਹਨਾਂ ਦੇ ਮੁਰਮੁਰੇ ਭੁੰਨ-ਭੁੰਨ ਕਈ-ਕਈ ਦਿਨਾਂ ਤੱਕ ਸਾਨੂੰ ਖਾਣ ਨੂੰ ਦਿੰਦੀ ਰਹਿੰਦੀ। ਮੈਨੂੰ ਆਪਣੀ ਉਮਰ ਦਾ ਸਹੀ ਅੰਦਾਜ਼ਾ ਤਾਂ ਨਹੀਂ, ਪਰ ਭੈਣ ਜਸਵੰਤ ਦਾ ਕਹਿਣਾ ਹੈ ਕਿ ਮੇਰੀ ਉਮਰ ਉਸ ਵੇਲੇ 5-6 ਕੁ ਵਰ੍ਹਿਆਂ ਦੀ ਜ਼ਰੂਰ ਹੋਵੇਗੀ ਜਦੋਂ ਮੈਂ ਉਹਨਾਂ ਨਾਲ ਵਿਆਹ ਕਾਰਜਾਂ 'ਤੇ ਜਾਂਦੀ ਸੀ। ਸਾਡੇ ਪਿੰਡ ਵਿੱਚ ਕੋਈ ਸਕੂਲ, ਮਦਰਸਾ ਜਾਂ ਸ਼ਿਵ ਦਵਾਲਾ ਤਾਂ ਨਹੀਂ ਸੀ ਜਿੱਥੇ ਜਾ ਕੇ ਪਿੰਡ ਦੀਆਂ ਨਿੱਕੀਆਂ ਨਿਆਣੀਆਂ ਕੁਝ ਪੜ੍ਹਨਾ ਲਿਖਣਾ ਸਿੱਖਦੀਆਂ। ਬਸ ਇੱਕ ਸੰਤਾਂ ਦਾ ਡੇਰਾ ਸੀ ਪਿੰਡ ਤੋਂ ਥੋੜ੍ਹਾ ਬਾਹਰ ਜਾ ਕੇ, ਜਿੱਥੇ ਸਿਰਫ ਪਿੰਡ ਦੇ ਮੁੰਡੇ ਕਾਇਦਾ ਉਠਾਉਣਾ ਸਿੱਖਦੇ ਸਨ ਤੇ ਡੇਰੇ ਵਾਲੇ ਸੰਤਾਂ ਕੋਲੋਂ। ਤੇ ਇਸ ਪੜ੍ਹਾਈ ਦੇ ਨਾਲ-ਨਾਲ ਸੰਤਾਂ ਦੇ ਡੇਰੇ ਵਿੱਚ ਮੁੰਡਿਆਂ ਨੂੰ ਘੋਲ ਭਾਵ ਕੁਸ਼ਤੀਆਂ ਕਰਨੇ ਵੀ ਸਿਖਾਏ ਜਾਂਦੇ ਸਨ। ਇਸੇ ਨਾਲ ਕੰਧਾਂ ਉੱਤੇ ਨੀਲੇ ਥੋਥੇ ਨਾਲ ਮੋਰ, ਤਿੱਤਰ, ਤੋਤੇ, ਚਿੜੀਆਂ ਆਦਿ ਬਣਾਉਣੀਆਂ ਵੀ ਸਿਖਲਾਈਆਂ ਜਾਂਦੀਆਂ ਸਨ। ਪਰ ਨਿੱਕੀਆਂ ਕੁੜੀਆਂ ਤਾਂ ਮਾਵਾਂ ਤੇ ਦਾਦੀਆਂ ਦੇ ਨਾਲ ਜਾਂ ਤਾਂ ਆਪਣੇ ਤੋਂ ਛੋਟੇ ਕਿਸੇ ਭੈਣ ਭਾਈ ਨੂੰ ਗੋਦੀ ਚੁੱਕੇ ਖਿਡਾਉਂਦੀਆਂ ਫਿਰਦੀਆਂ ਜਾਂ ਫਿਰ ਜਿਵੇਂ ਮਾਂ ਦਾਦੀ ਕੋਈ ਨਿੱਕਾ ਮੋਟਾ ਕੰਮ ਉਹਨਾਂ ਨੂੰ ਸਿਖਾਉਂਦੀ, ਉਹ ਸਿੱਖਦੀਆਂ ਰਹਿੰਦੀਆਂ। ਮੈਂ ਤਾਂ ਬਸ ਅੰਮਾ ਤੇ ਭੈਣ ਦੇ ਨਾਲ ਨਾਲ ਘੁੰਮਦੀ ਰਹਿੰਦੀ। ਉਹ ਬਾਹਰ ਜਾਂਦੀਆਂ ਤਾਂ ਮੈਂ ਉਹਨਾਂ ਦੇ ਨਾਲ ਤੁਰ ਪੈਂਦੀ। ਉਹ ਖੇਤਾਂ ਵਿੱਚੋਂ ਕਪਾਹ ਚੁਗਦੀਆਂ, ਮਿਰਚਾਂ ਤੋੜਦੀਆਂ, ਕੁੱਕੜੀਆਂ ਭੰਨਦੀਆਂ, ਸਾਗ ਤੋੜਦੀਆਂ ਤੇ ਮੈਂ ਬੇਰੀਆਂ ਦੇ ਬੇਰ ਚੁਗ ਚੁਗ ਝੋਲੀਆਂ ਭਰ ਇਕੱਠੇ ਕਰਦੀ ਰਹਿੰਦੀ। ਅੰਮਾ ਖਰਬੂਜਿਆਂ ਦੇ ਖੇਤ ਵਿੱਚ ਲੈ ਜਾਂਦੀ ਤਾਂ ਮੈਂ ਕਚਰੇ ਖਾ ਖਾ ਆਪਣਾ ਮੂੰਹ ਪਕਾ ਲੈਂਦੀ। ਅੰਮਾ ਡਾਢੀ ਦੁਖੀ ਹੁੰਦੀ। ਚਰਨਜੀਤ ਵੈਦ ਤੋਂ ਗਲੈਸਰੀਨ ਦਾ ਫੰਬਾ ਭਰ ਮੂੰਹ ਵਿੱਚ ਲਗਵਾ ਕੇ ਲਿਆਉਂਦੀ। ਹੁਣ ਅੰਮਾ ਮੈਨੂੰ ਬਹੁਤ ਪਿਆਰ ਕਰਦੀ ਸੀ, ਕਿਉਂਕਿ ਮੇਰੇ ਪਿੱਛੋਂ ਮੇਰਾ ਛੋਟਾ ਵੀਰ ਬਲਵੰਤ ਜੋ ਜੰਮਿਆ ਸੀ। ਅੰਮਾ ਹੁਣ ਮੈਨੂੰ ਵੱਡੇ ਭਾਗਾਂ ਵਾਲੀ ਕੁੜੀ ਮੰਨਦੀ। ਬਲਵੰਤ ਵੀਰ ਭਾਵੇਂ ਤੇਲੜ ਹੈ, ਤਿੰਨਾਂ ਕੁੜੀਆਂ ਉੱਤੋਂ ਹੋਇਆ ਤੇ ਢਿੱਲਾ ਵੀ ਰਹਿੰਦਾ ਸੀ, ਪਰ ਮੇਰੀ ਅੰਮਾ ਬੇਹੱਦ ਖੁਸ਼ ਸੀ। ਇਸੇ ਕਰਕੇ ਅੰਮਾ ਨੇ ਮੇਰੀ ਬੇਬੇ ਨੂੰ ਸ਼ਹਿਰ ਪਟਿਆਲੇ ਮੇਰੇ ਬਾਈ ਜੀ ਕੋਲ ਬੰਗਲੇ ਵਿੱਚ ਰਹਿਣ ਦੀ ਇਜਾਜ਼ਤ ਦੇ ਦਿੱਤੀ, ਤਾਂ ਕਿ ਮੁੰਡੇ ਨੂੰ ਪਿੰਡ ਵਿੱਚ ਕਿਤੇ ਤੱਤੀ ਵਾ ਨਾ ਲੱਗ ਜਾਵੇ। ਸ਼ਹਿਰ ਵਿੱਚ 100 ਦਵਾ ਦਾਰੂ ਮਿਲ ਸਕਦੇ ਸਨ, ਪਰ ਪਿੰਡ ਵਿੱਚ ਮੁੰਡਿਆਂ ਦਾ ਪਾਲਣ ਪੋਸ਼ਣ ਠੀਕ ਨਹੀਂ ਹੁੰਦਾ। ਇੱਥੇ ਦਾ ਵਾਤਾਵਰਨ ਕੁੜੀਆਂ ਲਈ ਹੀ ਢੁਕਵਾਂ ਹੈ। ਕੁੜੀਆਂ ਦਾ ਕੀ ਹੈ, ਉਹ ਤਾਂ ਆਪੇ ਰੁਲ ਖੁਲ ਕੇ ਵੱਡੀਆਂ ਹੋ ਜਾਂਦੀਆਂ ਨੇ। ਨਾਲੇ ਮੇਰੀ ਅੰਮਾ ਦਾ ਵਿਸ਼ਵਾਸ ਸੀ ਕਿ ਕੁੜੀਆਂ ਨੂੰ ਮੁਟਿਆਰਾਂ ਹੋਣ ਤੱਕ ਕੋਈ ਬਿੱਜ ਨਹੀਂ ਪੈਂਦੀ। ਉਹ ਤਾਂ ਭੁੱਖੀਆਂ ਰਹਿ ਰਹਿ ਵੀ ਗੁਹਾਰੇ ਵਾਂਗੂ ਵੱਧਦੀਆਂ ਹੀ ਜਾਂਦੀਆਂ ਨੇ। ਪਰ ਮੁੰਡਿਆਂ ਦਾ ਪਾਲਣ ਪੋਸ਼ਣ ਠੀਕ ਢੰਗ ਨਾਲ ਹੋਣਾ ਜ਼ਰੂਰੀ ਹੈ। ਫੇਰ ਵੀਰ ਬਲਵੰਤ ਤਾਂ ਸਾਡੇ ਘਰ ਦਾ ਸੁੱਖਾਂ ਸੁੱਖ ਸੁੱਖ ਕੇ ਮੰਗਿਆ ਚਿਰਾਗ ਹੈ ਤੇ ਉੱਤੋਂ ਤੇਲੜ ਤੇਲੜ ਤਾਂ ਕਹਿੰਦੇ ਨੇ ਊਈਂ ਕਸ਼ਟਾਂ ਵਿੱਚ ਘਿਰਿਆ ਰਹਿੰਦਾ ਏ। ਇਸੇ ਕਰਕੇ ਬੇਬੇ ਬਲਵੰਤ ਨੂੰ ਲੈ ਕੇ ਪਟਿਆਲੇ ਬਾਈ ਜੀ ਕੋਲ ਬੰਗਲੇ ਵਿੱਚ ਆ ਗਈ ਸੀ। ਬੇਬੇ ਦੇ ਪਿੰਡੋਂ ਆਉਣ ਕਾਰਨ ਮੈਂ ਬਹੁਤ ਉੱਧਰ ਗਈ। ਅੰਮਾ ਭਾਵੇਂ ਮੈਨੂੰ ਲੱਖ ਪਿਆਰ ਕਰਦੀ, ਕਿੰਨੀਆਂ ਹੀ ਚੀਜ਼ਾਂ ਖਾਣ ਨੂੰ ਦਿੰਦੀ, ਪਰ ਮੈਨੂੰ ਬੇਬੇ ਦੀ ਯਾਦ ਜ਼ਰੂਰ ਆਉਂਦੀ ਰਹਿੰਦੀ ਤੇ ਮੈਂ ਆਨੀ ਬਹਾਨੀ ਰੋਣ ਲੱਗਦੀ। ਮਾਂ ਦੇ ਵਿਛੋੜੇ ਕਾਰਨ ਇੱਕ ਵਾਰੀ ਜਦੋਂ ਮੈਨੂੰ ਬਹੁਤ ਤੇਜ਼ ਤਾਪ ਨੇ ਛੰਡਿਆ ਹੀ ਨਾ, ਨਾ ਹੀ ਚਿਰੰਜੀਵ ਵੈਦ ਦੀ ਕੋਈ ਪੁੜੀ ਦਾ ਕੋਈ ਅਸਰ, ਨਾ ਡੇਰੇ ਵਾਲੇ ਸੰਤਾਂ ਦਾ ਕੋਈ ਹਥੌਲਾ ਅਸਰ ਕਰ ਰਿਹਾ ਸੀ, ਤਾਂ ਅੰਤ ਨੂੰ ਅੰਮਾ ਮੈਨੂੰ ਬਿਮਾਰ ਨੂੰ ਪਟਿਆਲੇ ਮੇਰੀ ਬੇਬੇ ਕੋਲ ਚੁੱਕ ਲਿਆਈ। ਇੱਥੇ ਆ ਕੇ ਮੈਂ ਦਿਨਾਂ ਵਿੱਚ ਹੀ 9 ਬਰ 9 ਹੋ ਗਈ। ਬੰਗਲਿਆਂ ਵਿੱਚ ਰਹਿੰਦੇ ਬੱਚਿਆਂ ਵਿੱਚ ਘੁਲ ਮਿਲ ਕੇ ਖੇਡਣ ਲੱਗੀ। ਇੱਕ ਦਿਨ ਮੈਨੂੰ ਇਕੱਲੀ ਨੂੰ ਪੀਚੋ ਬੱਕਰੀ ਖੇਡਦੀ ਦੇਖ ਮੇਰੇ ਬਾਈ ਜੀ ਨੇ ਬੇਬੇ ਨੂੰ ਕਿਹਾ, ਨੰਦ ਕੁਰੇ, ਇਹਨੂੰ ਕੱਲ੍ਹ ਨੂੰ ਸਿੰਘ ਸਭਾ ਸਕੂਲ ਵਿੱਚ ਦਾਖਲ ਕਰਵਾ ਕੇ ਆ, 5 ਸਾਲਾਂ ਦੀ ਤਾਂ ਹੋ ਗਈ ਏ।
ਜੇ ਉਹ ਕਹਿਣ ਉਮਰ ਛੋਟੀ ਹੈ ਤਾਂ ਇਸ ਦੀ ਉਮਰ 6 ਸਾਲ ਲਿਖਵਾ ਦੇਵੀਂ। ਪਤਾ ਨਹੀਂ ਸਿੰਘ ਸਭਾ ਸਕੂਲ ਵਿੱਚ ਮੇਰਾ ਦਾਖਲਾ ਕਿਉਂ ਨਾ ਹੋ ਸਕਿਆ ਤੇ ਬੇਬੇ ਮੈਨੂੰ ਆਪਣੀ ਇੱਕ ਸਹੇਲੀ ਦੇ ਕਹੇ ਘਲੋੜੀ ਦਰਵਾਜ਼ੇ ਇੱਕ ਸਨਾਤਨ ਧਰਮ ਵੱਲੋਂ ਚਲਾਏ ਜਾਂਦੇ ਸਕੂਲ ਵਿੱਚ ਦਾਖਲ ਕਰਵਾਈ। ਇਹ ਸਕੂਲ ਵਿੱਚ ਜੋ ਪ੍ਰਾਰਥਨਾ ਕੀਤੀ ਜਾਂਦੀ ਸੀ, ਉਹ ਮੈਨੂੰ ਅੱਜ ਵੀ ਯਾਦ ਹੈ। हरि का नाम लेने से तेरी क्या जीभ घिसती है, प्रभु का नाम लेने से तेरी क्या जीभ घिसती है। इधर गंगा उधर जमुना, बीच में शिव जी का मंदिर है। इधर लोग पूजा करते हैं, उधर दर्शन पाते हैं, हरि का नाम। ਪਰ ਇਸ ਸਕੂਲ ਵਿੱਚ ਮੈਂ ਇੱਕ ਦੋ ਮਹੀਨੇ ਵੀ ਪੂਰੇ ਨਾ ਪੜ੍ਹੀ। ਨਾ ਇਸ ਸਕੂਲ ਵਿੱਚ ਮੇਰਾ ਜੀਅ ਹੀ ਲੱਗਿਆ, ਨਾ ਹੀ ਇਹ ਸਕੂਲ ਮੇਰੇ ਬਾਈ ਜੀ ਨੂੰ ਪਸੰਦ ਸੀ, ਕਿਉਂਕਿ ਉਹਨਾਂ ਉੱਤੇ ਸਿੰਘ ਸਭਾਈਆਂ ਦਾ ਬਹੁਤ ਅਸਰ ਸੀ। ਇਸੇ ਕਰਕੇ ਉਹ ਸਿੰਘ ਸਭਾ ਸਕੂਲ ਵਿੱਚ ਹੀ ਮੈਨੂੰ ਪੜ੍ਹਾਉਣਾ ਚਾਹੁੰਦੇ ਸਨ। ਇੱਕ ਦੋ ਮਹੀਨੇ ਪਿੱਛੋਂ ਹੀ ਮੇਰੀ ਵੱਡੀ ਉਮਰ ਦਾ ਸਰਟੀਫਿਕੇਟ ਲਿਖ ਲਿਖਾ ਕੇ ਮੈਨੂੰ ਸਿੰਘ ਸਭਾ ਸਕੂਲ ਵਿੱਚ ਦਾਖਲ ਕਰਵਾ ਦਿੱਤਾ ਗਿਆ। ਇਸੇ ਸਕੂਲ ਵਿੱਚ ਮੇਰੇ ਨਾਲ ਦਲੀਪ ਕੌਰ ਟਿਵਾਣਾ ਦੀ ਛੋਟੀ ਭੈਣ ਵੀ ਪੜ੍ਹਦੀ ਸੀ। ਮਸਾਂ 7-8 ਦਿਨ ਮੈਂ ਸਿੰਘ ਸਭਾ ਸਕੂਲ ਵਿੱਚ ਗਈ ਹੋਵਾਂਗੀ ਕਿ ਸਕੂਲ ਅਚਾਨਕ ਅਣਮਿੱਥੇ ਸਮੇਂ ਲਈ ਬੰਦ ਹੋ ਗਿਆ, ਕਿਉਂਕਿ ਹੁਣ ਨਿੱਕੀਆਂ ਵੱਡੀਆਂ ਕਾਇਦੇ ਕਿਤਾਬਾਂ ਪੜ੍ਹਨ ਵਾਲੀਆਂ ਕੁੜੀਆਂ ਦੀ ਥਾਂ ਸਕੂਲ ਦੇ ਹਰ ਕਮਰੇ ਵਿੱਚ, ਵਰਾਂਡਿਆਂ ਵਿੱਚ, ਇੱਥੋਂ ਤੱਕ ਕਿ ਲੰਮੇ-ਲੰਮੇ ਵਰਾਂਡਿਆਂ ਦੀ ਇੱਕ-ਇੱਕ ਪੌੜੀ ਉੱਤੇ ਪੂਰੇ-ਪੂਰੇ ਦਸਾਂ-ਦਸਾਂ, ਨੌਆਂ-ਨੌਆਂ ਜੀਆਂ ਦੇ ਟੱਬਰਾਂ ਨੇ ਆ ਡੇਰੇ ਲਾਏ ਸਨ। 1947 ਵਿੱਚ ਪਾਕਿਸਤਾਨ ਦੇ ਬਣਨ ਸਮੇਂ ਰੌਲੇ ਜੋ ਪੈ ਗਏ ਸਨ, ਹਰ ਪਾਸੇ ਵੱਢ ਟੁੱਕ। ਸਾਡੇ ਘਰ ਦੇ ਮੂਹਰੇ ਵਗਦੇ ਨਾਲੇ ਵਿੱਚ ਵਹਿੰਦੀਆਂ ਵੱਡੀਆਂ ਟੁੱਕੀਆਂ ਕਈ ਲਾਸ਼ਾਂ ਮੈਂ ਆਪਣੀ ਅੱਖੀਂ ਦੇਖੀਆਂ ਸਨ। ਇਹਨਾਂ ਹੱਲਿਆਂ ਸਮੇਂ ਇਉਂ ਲੱਗਦਾ ਸੀ ਕਿ ਸਾਰਾ ਪਾਕਿਸਤਾਨ ਉਜੜ ਕੇ ਪਟਿਆਲੇ ਵਿੱਚ ਆ ਗਿਆ ਹੈ। ਉਂਝ ਸੁਣਿਆ ਹੈ ਕਿ ਮਹਾਰਾਜਾ ਪਟਿਆਲਾ ਨੇ ਅਖਬਾਰਾਂ ਵਿੱਚ ਕਢਵਾਇਆ ਸੀ ਕਿ ਹੱਲਿਆਂ ਦੇ ਮਾਰੇ ਲੋਕ ਜਿਵੇਂ ਵੀ ਹੋ ਸਕੇ ਪਟਿਆਲੇ ਪਹੁੰਚਣ। ਮੈਂ ਆਪਣਾ ਮਹਿਲ ਮੋਤੀ ਬਾਗ ਰਫਿਊਜ਼ੀਆਂ ਲਈ ਖਾਲੀ ਕਰਨ ਵਾਸਤੇ ਤਿਆਰ ਹਾਂ। ਸੋ ਪਟਿਆਲੇ ਸ਼ਹਿਰ ਦੀ ਹਰ ਸਰਕਾਰੀ ਇਮਾਰਤ, ਹਰ ਧਰਮਸ਼ਾਲਾ, ਹਰ ਗੁਰਦੁਆਰਾ, ਹਰ ਮੰਦਰ, ਹਰ ਮਸਜਿਦ ਇਹਨਾਂ ਲੋਕਾਂ ਦੇ ਰਹਿਣ ਲਈ ਖੋਲ੍ਹ ਦਿੱਤੀ ਗਈ ਤੇ ਸਰਕਾਰ ਵੱਲੋਂ ਜਿੰਨਾ ਵੀ ਹੋ ਸਕਿਆ ਆਟਾ, ਦਾਲਾਂ, ਕੱਪੜੇ ਇਹਨਾਂ ਲੋਕਾਂ ਨੂੰ ਬਹੁਤ ਚਿਰ ਤੱਕ ਵੰਡੇ ਜਾਂਦੇ ਰਹੇ। ਉਂਝ ਇਹ ਪਾਕਿਸਤਾਨੋਂ ਉਜੜ ਕੇ ਆਏ ਲੋਕੀ ਬੜੇ ਹਿੰਮਤੀ ਤੇ ਬਹਾਦਰ ਸਨ।
ਇਹਨਾਂ ਨੇ ਵੀ ਆਉਂਦਿਆਂ ਹੀ ਮੁਸਲਮਾਨਾਂ ਦੇ ਘਰਾਂ ਨੂੰ ਲੁੱਟਿਆ ਤੇ ਖਾਲੀ ਹੋਏ ਮਕਾਨਾਂ ਉੱਤੇ ਫਟਾਫਟ ਕਬਜ਼ੇ ਕੀਤੇ। ਮੈਨੂੰ ਇਸ ਮਾਰ ਧਾੜ ਬਾਰੇ ਬਹੁਤਾ ਯਾਦ ਨਹੀਂ, ਪਰ ਇੰਨਾ ਯਾਦ ਜ਼ਰੂਰ ਹੈ ਕਿ ਇਸ ਲੁੱਟ ਖਸੁੱਟ ਵਿੱਚ ਮੈਂ ਵੀ ਸ਼ਾਮਿਲ ਸੀ। ਸਾਡੇ ਘਰ ਦੇ ਨਾਲ ਦੀ ਕੰਧ ਮੁਸਲਮਾਨ ਧੋਬੀਆਂ ਦੀ ਸੀ, ਜੋ ਬਹੁਤ ਅਮੀਰ ਧੋਬੀ ਸਨ, ਖਾਸ ਕਰਕੇ ਰਾਜੇ ਦੇ ਦਰਬਾਰੀ ਧੋਬੀ। ਇਹਨਾਂ ਦੇ ਘਰੋਂ ਲੋਕੀ ਕਈ ਦਿਨਾਂ ਤੱਕ ਸਮਾਨ ਢੋਂਦੇ ਰਹੇ। ਮੇਰੇ ਆਪਣੇ ਰਿਸ਼ਤੇਦਾਰਾਂ ਨੇ ਵੀ ਇਸ ਲੁੱਟ ਖਸੁੱਟ ਵਿੱਚ ਹੱਥ ਮਾਰਿਆ, ਪਰ ਘਰ ਦੀ ਰਹਿੰਦ ਖੂੰਹਦ ਵਿੱਚ ਵੀ ਚਾਂਦੀ ਸੋਨੇ ਦਾ ਸ਼ਾਇਦ ਉਹ ਧੋਬੀ ਜਾਂਦੇ ਹੋਏ ਪਟੋਕਲੀ ਬੰਨ੍ਹ ਕੇ ਆਪਣੇ ਨਾਲ ਹੀ ਲੈ ਗਏ ਸਨ ਤੇ ਬਾਕੀ ਚੰਗਾ ਚੰਗਾ ਕੀਮਤੀ ਸਮਾਨ ਪਾਕਿਸਤਾਨੋਂ ਉਜੜ ਕੇ ਆਏ ਰਿਫਿਊਜੀਆਂ ਨੇ ਲੁੱਟ ਲਿਆ ਸੀ। ਪਰ ਸਾਡੇ ਰਿਸ਼ਤੇਦਾਰਾਂ ਦੇ ਮੁੰਡਿਆਂ ਤੇ ਬਹੂਆਂ ਨੇ ਉਹਨਾਂ ਦੇ ਘਰ ਪਈਆਂ ਕਣਕ ਦੀਆਂ ਪੰਜ ਛੇ ਬੋਰੀਆਂ ਕੰਧ ਉੱਤੋਂ ਆਪਣੇ ਘਰ ਵਾਲੇ ਪਾਸੇ ਸੁੱਟ ਲਈਆਂ ਸਨ ਤੇ ਤੀਵੀਆਂ ਨੇ ਅੰਦਰੋਂ ਧੋਬੀ ਮੁਸਲਮਾਨਾਂ ਦੇ ਘਰ ਵਿੱਚ ਸਜਾਏ ਪਏ ਢੇਰ ਸਾਰੇ ਭਾਂਡੇ, ਵੱਡੇ ਵੱਡੇ ਮੀਨਾਕਾਰੀ ਕੀਤੇ ਤਾਂਬੇ ਦੇ ਥਾਲ, ਦੋ ਟਰੰਕ ਤੇ ਹੋਰ ਕਿੰਨਾ ਹੀ ਘਰ ਦਾ ਨਿੱਕਾ ਮੋਟਾ ਸਮਾਨ ਕੰਧ ਉੱਤੋਂ ਦੀ ਆਪਣੇ ਪਾਸੇ ਸਾਡੇ ਵਿਹੜੇ ਵਿੱਚ ਸੁੱਟ ਲਿਆ ਸੀ। ਮੈਂ ਵੀ ਆਪਣੀਆਂ ਤਾਏ ਦੀਆਂ ਨੂੰਹਾਂ ਦੇ ਨਾਲ ਇਸ ਲੁੱਟ ਵਿੱਚ ਸ਼ਾਮਿਲ ਸੀ। ਤਾਏ ਦੀਆਂ ਦੋ ਨੂੰਹਾਂ ਖਾਲੀ ਪਏ ਉਜੜੇ ਘਰ ਵਿੱਚ ਫਿਰ ਰਹੀਆਂ ਸਨ। ਉਹਨਾਂ ਦੇ ਹੱਥ ਪ੍ਰੈਸ ਕੀਤੇ ਕੱਪੜਿਆਂ ਦੀ ਇੱਕ ਗਠੜੀ ਲੱਗ ਗਈ। ਗਠੜੀ ਇੱਕ ਭਾਬੀ ਨੇ ਖੋਲ੍ਹੀ ਤਾਂ ਦੂਜੀ ਨੇ ਕਿਹਾ, "ਜਾਣ ਦੇ ਨੀ, ਛੱਡ ਪਰ੍ਹਾਂ, ਆਪਾਂ ਆਪਣੇ ਹੀ ਬਣਾਏ ਕੱਪੜੇ ਹੰਢਾ ਕੇ ਮਰ ਜਾਈਏ, ਬਥੇਰਾ ਏ ਜੋ ਦਿੱਤਾ ਏ ਰੱਬ ਨੇ।" ਇੱਕ ਭਾਬੀ ਕਹਿੰਦੀ ਰਹੀ, ਪਰ ਦੂਜੀ ਨਾਲੇ ਉਸ ਦੀ ਗੱਲ ਸੁਣਦੀ ਗਈ, ਨਾਲੇ ਪ੍ਰੈਸ ਕੀਤੇ ਕੱਪੜਿਆਂ ਦੀ ਗਠੜੀ ਫਰੋਲਦੀ ਗਈ ਤੇ ਉਸ ਨੇ ਇੱਕ ਨਵਾਂ ਨਕੋਰ ਹਰੀ ਸਾਟਨ ਦਾ ਸਲਮੇ ਸਿਤਾਰੇ ਨਾਲ ਕੱਢਿਆ ਸੂਟ ਚੁੱਕ ਹੀ ਲਿਆ। ਉਸ ਨੂੰ ਦੇਖ ਕੇ ਮੈਂ ਵੀ ਇੱਕ ਰੇਸ਼ਮੀ ਨਿੱਕਰ ਆਪਣੇ ਘਰ ਚੁੱਕ ਲਿਆਈ ਤੇ ਘਰ ਆਉਂਦਿਆਂ ਸਾਰ ਪਹਿਨ ਲਈ। ਉਸ ਸਮੇਂ ਤੱਕ ਅਜੇ ਮੈਂ ਸਲਵਾਰ ਕਮੀਜ਼ ਨਹੀਂ ਸੀ ਪਹਿਨਣ ਲੱਗੀ, ਫਰਾਕ ਅਤੇ ਨਿੱਕਰ ਹੀ ਪਹਿਨਦੀ ਸੀ। ਉਸ ਲੁੱਟ ਦੇ ਕੱਪੜਿਆਂ ਵਿੱਚੋਂ ਲਿਆਂਦੀ ਨਿੱਕਰ ਕਿਸੇ ਅਮੀਰ ਮੁਟਿਆਰ ਜਨਾਨੀ ਦੀ ਸੀ ਸ਼ਾਇਦ। ਮੇਰੇ ਭਲਾ ਕਦ ਨਾਪ ਆਵੇ। ਪਰ ਜਦੋਂ ਤਾਏ ਦੀ ਨੂੰਹ ਨੇ ਸਾਟਨ ਦਾ ਹਰਾ ਸਲਮੇ ਸਿਤਾਰੇ ਵਾਲਾ ਸੂਟ ਪਹਿਨ ਕੇ ਦਿਖਾਇਆ ਤਾਂ ਮੈਂ ਵੀ ਉਹ ਨਿੱਕਰ ਪਹਿਨ ਲਈ ਸੀ। ਮੈਂ ਉਹਨੂੰ ਘੜੀ-ਮੁੜੀ ਠੀਕ ਕਰਦੀ, ਪਰ ਉਹ ਝੱਟ ਢਿਲਕ ਕੇ ਫੇਰ ਹੇਠਾਂ ਹੋ ਜਾਏ। ਜਦ ਬੇਬੇ ਦੀ ਨਿਗਾਹ ਉਸ ਉੱਤੇ ਪਈ ਤਾਂ ਉਸਨੇ ਆਓ ਦੇਖਿਆ ਨਾ ਤਾਓ ਮੇਰੀ ਗੁੱਤ ਪੁੱਟਦਿਆਂ ਪੁੱਛਿਆ, "ਨੀ ਖਸਮਾਂ ਨੂੰ ਖਾਣੀਏ, ਇਹ ਕਿੱਥੋਂ ਲਿਆਂਦੀ ਏ? ਕਿਸੇ ਦਾ ਉਤਾਰ।" "ਧੋਬੀਆਂ ਦੇ ਘਰੋਂ," ਮੈਂ ਰੋਂਦੀ ਹੋਈ ਨੇ ਕਿਹਾ। ਉਸ ਵੇਲੇ ਬੇਬੇ ਨੇ ਮੇਰੀ ਗੁੱਤ ਇੰਨੀ ਜ਼ੋਰ ਨਾਲ ਪੱਟੀ ਕਿ ਮੇਰਾ ਰੋਣਾ ਨਿਕਲ ਆਇਆ। "ਉਤਾਰ ਇਸ ਨੂੰ ਤੇ ਬਾਹਰ ਸੁੱਟ ਕੇ ਆ ਨਾਲੇ ਵਿੱਚ, ਤੈਨੂੰ ਮੈਂ ਦੱਸਾਂ। ਤੂੰ ਕਿਉਂ ਗਈ ਧੋਬੀਆਂ ਦੇ ਘਰ? ਆਉਣ ਦੇ ਤੇਰੇ ਪਿਓ ਨੂੰ, ਤੈਨੂੰ ਤਾਂ ਦੱਸਦੀ ਆਂ ਅੱਜ ਕਿਵੇਂ ਚੋਰੀ ਕਰੀਦੀ ਐ ਦੂਜਿਆਂ ਦੇ ਘਰ।" ਪਰ ਬੇਬੇ ਨੇ ਮੇਰੀ ਇਹ ਚੋਰੀ ਵਾਲੀ ਗੱਲ ਆਥਣੇ ਘਰ ਆਏ ਬਾਈ ਜੀ ਨੂੰ ਨਹੀਂ ਸੀ ਦੱਸੀ। ਫੇਰ ਕਈ ਦਿਨਾਂ ਤੱਕ ਸਾਡੇ ਘਰ ਦਾ ਕੋਈ ਵੀ ਨਿਆਣਾ ਨਿੱਕਾ ਬਾਹਰ ਨਹੀਂ ਸੀ ਨਿਕਲਿਆ। ਔਰਤਾਂ ਸਾਰੀਆਂ ਵਿਹੜੇ ਤੱਕ ਆ ਜਾਂਦੀਆਂ ਸਨ। ਘਰ ਦੇ ਸਾਰੇ ਆਦਮੀ ਟਕੂਏ, ਕੁਹਾੜੀਆਂ, ਤਲਵਾਰਾਂ, ਚਾਕੂ, ਭਾਲੇ ਆਦਿ ਲੈ ਕੇ ਦਿਨ ਰਾਤ ਘਰਾਂ ਦਾ ਪਹਿਰਾ ਦਿੰਦੇ। ਔਰਤਾਂ ਅੰਦਰ ਪਏ ਅਨਾਜ ਵਿੱਚੋਂ ਜੋ ਲੱਭਦਾ ਉਹੀ ਪਕਾਉਂਦੀਆਂ ਤੇ ਬੱਚਿਆਂ ਨੂੰ ਛਾਤੀ ਨਾਲ ਰੋਟੀ ਟੁੱਕ ਖਵਾ ਕੇ ਸੌਣ ਲਈ ਕਹਿ ਆਪ ਇੱਕ ਥਾਂ ਸੁੰਗੜ ਕੇ ਬੈਠ ਜਾਂਦੀਆਂ। ਹੁਣ ਪਟਿਆਲੇ ਵਿੱਚ ਮੁਸਲਮਾਨਾਂ, ਸਿੱਖਾਂ, ਹਿੰਦੂਆਂ ਦੀ ਕੱਟ-ਵੱਢ ਜ਼ੋਰਾਂ 'ਤੇ ਸੀ। ਚਾਰ ਚੁਫੇਰੇ ਲੋਕੀ ਲਹੂ ਦੀ ਹੋਲੀ ਖੇਡ ਰਹੇ ਸਨ। ਪਟਿਆਲੇ ਉੱਜੜ ਕੇ ਆਏ ਪਾਕਿਸਤਾਨੀ ਹਿੰਦੂ ਤੇ ਸਿੱਖਾਂ ਦਾ ਹਾਲ ਦੇਖਦੇ ਲੋਕੀ ਮੁਸਲਮਾਨਾਂ ਦੇ ਤਿਹਾਏ ਹੋਏ ਸੜਕਾਂ ਉੱਤੇ ਪੂਤਰੇ ਫਿਰਦੇ ਸਨ। ਇੱਕ ਆਥਣ ਨੂੰ ਤਿੰਨ ਚਾਰ ਬੱਚੇ ਸੌਂ ਗਏ ਤੇ ਚਾਰ ਪੰਜ ਅਜੇ ਅੰਦਰ ਪਏ ਜਾਗ ਹੀ ਰਹੇ ਸਨ ਤਾਂ ਮੇਰੇ ਤਾਏ ਦੇ ਇੱਕ ਪੁੱਤ ਨੇ ਆਪਣੀ ਤੀਵੀਂ ਨੂੰ ਆ ਕੇ ਦੱਸਿਆ, "ਜਹੀ ਕੀ ਤਹੀ ਫੇਰ ਦਿੱਤੀ ਸਾਲੀ ਮੇਰੀ ਦੀ।" "ਕੀ ਕੋਈ ਕਾਰਾ ਹੋ ਗਿਆ ਬਾਹਰ?" "ਕਾਰਾ ਕੀ ਹੋ ਗਿਆ? ਮੈਂ ਬਦਲਾ ਲਿਆ ਏ ਅੱਜ ਆਪਣੀਆਂ ਹਿੰਦੂ ਸਿੱਖ ਭੈਣਾਂ ਦੀ ਮੁਲਾਣਿਆਂ ਹੱਥੋਂ ਹੋਈ ਬੇਪਤੀ ਦਾ।" "ਕੀ ਕਿਸੇ ਮੁਸਲਮਾਨ ਤੀਵੀਂ ਦੀ ਇੱਜ਼ਤ ਉੱਤੇ ਹਮਲਾ ਕਰਕੇ ਆਏ ਹੋ?" "ਨਹੀਂ, ਇੱਜ਼ਤ-ਉੱਜ਼ਤ ਕਾਸ ਦੀ? ਅਸੀਂ ਤਾਂ ਸਾਰੇ ਮੁਹੱਲੇ ਦੇ ਮੁੰਡਿਆਂ ਨੇ ਇਕੱਠੇ ਹੋ ਕੇ ਸਾਲੀ ਮੁਲਾਣੀ ਦਾ ਪਹਿਲਾਂ ਨੰਗੀ ਕਰਕੇ ਜਲੂਸ ਕੱਢਿਆ ਤੇ ਪਿੱਛੋਂ ਉਸ ਦੀਆਂ ਦੋਵੇਂ ਛਾਤੀਆਂ ਵੱਢ ਸੁੱਟੀਆਂ।" "ਹਾਏ ਮੈਂ ਮਰ ਗਈ, ਇਹ ਕੀ ਗਜ਼ਬ ਢਾਹਿਆ ਤੁਸੀਂ ਬੌਂਦਲੇ ਹੋਇਆਂ ਨੇ? ਕਰੇ ਕੋਈ ਤੇ ਭਰੇ ਕੋਈ। ਉਸ ਅਬਲਾ ਵਿਚਾਰੀ ਨੇ ਤਾਂ ਨਹੀਂ ਨਾ ਮਾਰਿਆ ਕਿਸੇ ਨੂੰ? ਇਹ ਤੁਸੀਂ ਬਹੁਤ ਮਾੜਾ ਕੀਤਾ। ਰੱਬ ਕਿਵੇਂ ਬਖਸ਼ੂ ਤੁਹਾਨੂੰ? ਹੇ ਰੱਬਾ, ਇਹਨਾਂ ਨੂੰ ਸੁਮੱਤ ਬਖਸ਼ੀਂ।" ਤਾਏ ਦੀ ਨੂੰਹ ਨੇ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਮੂਹਰੇ ਹੱਥ ਜੋੜੇ ਤੇ ਆਪ ਕੰਬਦੀ-ਕੰਬਦੀ ਅੰਦਰ ਕਮਰੇ ਵਿੱਚ ਆ ਗਈ, ਜਿੱਥੇ ਮੇਰੇ ਹਾਣ ਦੇ ਹੀ ਮੇਰੇ ਤਿੰਨ ਭਤੀਜੇ, ਇੱਕ ਭਤੀਜੀ ਤੇ ਦੋ ਨਿੱਕੇ-ਨਿੱਕੇ ਵੀਰ ਮੇਰੇ ਕੋਲ ਮੰਜਿਆਂ ਉੱਤੇ ਜਾਗਦੇ ਹੀ ਡਰੇ ਜਿਹੇ ਖਾਕੀ ਚਾਦਰਿਆਂ ਦੇ ਝੁੰਮਲ ਮਾਟੇ ਮਾਰੀ ਪਏ ਸਨ। ਸਾਰੀ ਰਾਤ ਹੀ ਤਾਏ ਦੀ ਨੂੰਹ ਸਾਡੇ ਕਮਰੇ ਵਿੱਚ ਬੈਠੀ ਜਪਜੀ ਸਾਹਿਬ ਦਾ ਪਾਠ ਕਰਦੀ ਰਹੀ। ਸਾਰੇ ਆਦਮੀ ਅਗਲਾ ਦਿਨ ਚੜ੍ਹਦਿਆਂ ਹੀ ਟਕੂਏ, ਭਾਲੇ, ਤਲਵਾਰਾਂ ਹੱਥਾਂ ਵਿੱਚ ਫੜੀ ਘਰ ਤੋਂ ਬਾਹਰ ਸੜਕ ਉੱਤੇ ਜਾ ਖੜ੍ਹੇ ਹੋਏ। ਉਸੇ ਰਾਤ ਅੰਤਾਂ ਦਾ ਮੀਂਹ ਵਸਿਆ ਸੀ ਤੇ ਸਵੇਰੇ ਸਾਡੇ ਘਰ ਮੂਹਰੇ ਵਾਹੋ-ਦਾਹੀ ਵਗਦੇ ਨਾਲੇ ਵਿੱਚ ਕਈ ਲਾਸ਼ਾਂ ਤੈਰ ਰਹੀਆਂ ਸਨ ਤੇ ਇੱਕ ਪਾਣੀ ਨਾਲ ਫੁੱਲੀ ਖਾਸੀ ਮੋਟੀ ਕਿਸੇ ਮਰਦ ਦੀ ਲਾਸ਼, ਜਿਸ ਦੀਆਂ ਟੰਗਾਂ ਵੱਢੀਆਂ ਹੋਈਆਂ ਸਨ, ਨਾਲੇ ਦੇ ਇੱਕ ਪਾਸੇ ਕਿਸੇ ਲੱਕੜੀ ਦੇ ਵੱਡੇ ਸਾਰੇ ਟੁਕੜੇ ਨਾਲ ਅਟਕੀ ਹੋਈ ਸੀ, ਜੋ ਅੱਗੇ ਨਹੀਂ ਸੀ ਲੰਘ ਰਹੀ। ਘਰਾਂ ਵਿੱਚੋਂ ਨਿਕਲ ਨਿਕਲ ਲੋਕੀ ਨਾਲੇ ਦੇ ਕੋਲ ਇਕੱਠੇ ਹੋਈ ਜਾ ਰਹੇ ਸਨ। ਮੈਂ ਵੀ ਆਪਣੇ ਤਾਏ ਦੀਆਂ ਨੂੰਹਾਂ ਦਾ ਪੱਲਾ ਫੜੀ ਇਹਨਾਂ ਲੋਕਾਂ ਵਿੱਚ ਸ਼ਾਮਲ ਸੀ। ਅਚਾਨਕ ਕਿੱਧਰੋਂ ਨਾਰਦਾਨੇ ਚੌਂਕ ਦੇ ਕੋਲ ਦੀ ਮਸਜਿਦ ਵੱਲੋਂ ਯਾ ਅਲੀ, ਯਾ ਅਲੀ ਦੀਆਂ ਆਵਾਜ਼ਾਂ ਸਾਰਿਆਂ ਨੇ ਸੁਣੀਆਂ ਤੇ ਤੀਵੀਆਂ, ਬੱਚੇ ਤੇ ਕੁਝ ਕਮਜ਼ੋਰ ਮਰਦ ਭੱਜ-ਭੱਜ ਕੇ ਆਪਣੇ-ਆਪਣੇ ਘਰਾਂ ਵਿੱਚ ਜਾ ਵੜੇ, ਪਰ ਬਾਕੀ ਮਰਦ ਹੱਥਾਂ ਵਿੱਚ ਆਪਣੇ-ਆਪਣੇ ਹਥਿਆਰ ਫੜੀ ਇੱਕ ਥਾਂ ਇਕੱਠੇ ਹੋ ਗਏ ਤੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਉੱਚੇ-ਉੱਚੇ ਜੈਕਾਰੇ ਬੁਲਾਉਣ ਲੱਗੇ। ਸਾਰਾ ਦਿਨ ਯਾ ਅਲੀ, ਬੋਲੇ ਸੋ ਨਿਹਾਲ, ਜੈ ਸ਼ਿਵ ਸ਼ੰਕਰ, ਕਈ ਤਰੀਕੇ ਦੇ ਨਾਅਰੇ ਅੰਦਰ ਲੁੱਕ ਕੇ ਬੈਠੀਆਂ ਤੀਵੀਆਂ ਤੇ ਬੱਚਿਆਂ ਦੇ ਦਿਲਾਂ ਨੂੰ ਦਹਿਲਾਉਂਦੇ ਰਹੇ। ਇੱਕ ਦੋ ਬੱਚਿਆਂ ਨੂੰ ਐਸੀਆਂ ਖੌਫਨਾਕ ਆਵਾਜ਼ਾਂ ਸੁਣ-ਸੁਣ ਕੇ ਤਾਪ ਚੜ੍ਹ ਗਿਆ। ਇੱਕ ਦੋ ਊਈਂ ਪਿਛਲੀ ਕੋਠੜੀ ਵਿੱਚ ਡਰ ਦੇ ਮਾਰੇ ਦੁਬਕੇ ਬੈਠੇ ਰਹੇ। ਤੀਵੀਆਂ ਨੇ ਬੇਚਿੱਤੀ ਜਿਹੀ ਨਾਲ ਲੂਣ ਪਾ ਕੇ ਰੋਟੀਆਂ ਪਕਾਈਆਂ, ਪਰ ਰੋਟੀਆਂ ਦਾ ਥਹੇ ਦਾ ਥਾਹਾ ਰਾਤ ਤੱਕ ਉਵੇਂ ਦਾ ਉਵੇਂ ਸਾਵਾਂ ਰਸੋਈ ਵਿੱਚ ਪਿਆ ਰਿਹਾ। ਨਾ ਕਿਸੇ ਨਿਆਣੇ ਨਿੱਕੇ ਨੂੰ ਭੁੱਖ ਲੱਗੀ, ਨਾ ਕਿਸੇ ਤੀਵੀਂ ਨੂੰ ਰੋਟੀ ਖਾਣ ਦੀ ਸੁੱਝੀ। ਆਦਮੀ ਤਾਂ ਉਂਝ ਹੀ ਸਵੇਰ ਦੇ ਬਾਹਰ ਸੜਕਾਂ ਉੱਤੇ ਇਕੱਠੇ ਹੋ ਕੇ ਪਹਿਰਾ ਦੇ ਰਹੇ ਸਨ। ਮਹੀਨਾ ਭਰ ਇਹੀ ਕਹਿਰ ਬੀਤਦਾ ਰਿਹਾ। ਸਾਡੇ ਰਿਸ਼ਤੇਦਾਰਾਂ ਵਿੱਚ ਇੱਕ ਬਦਮਗਜ਼ ਜਿਹਾ ਲੜਕਾ ਰੋਜ਼ ਕੋਈ ਨਾ ਕੋਈ ਅੱਤਿਆਚਾਰ ਕਰਕੇ ਘਰ ਮੁੜਦਾ। ਕਦੇ ਕਿਸੇ ਲੁੱਟ ਖਸੁੱਟ ਵਿੱਚ ਸ਼ਾਮਲ ਹੁੰਦਾ, ਕਦੇ ਕਿਸੇ ਨਾ ਕਿਸੇ ਅਬਲਾ ਦੀ ਇੱਜ਼ਤ ਲੁੱਟ ਕੇ ਘਰ ਆ ਕੇ ਆਪਣੀ ਤੀਵੀਂ ਨੂੰ ਆਪਣੀ ਬਹਾਦਰੀ ਦੇ ਕਿੱਸੇ ਸੁਣਾਉਂਦਾ। ਇੱਕ ਦਿਨ ਤਾਂ ਉਸਨੇ ਸਾਡੇ ਪਿੰਡ ਦੀ ਤੇਲੀਆਂ ਦੀ ਧੀ ਮਰੀਆ ਦੀ ਵੀ ਬੇਪਤੀ ਕੀਤੀ ਤੇ ਪਿੱਛੋਂ ਉਸਨੂੰ ਜਾਨੋਂ ਮੁਕਾ ਕੇ ਘਰ ਆਇਆ, ਜਿਸ ਨੂੰ ਸਾਡਾ ਟੱਬਰ ਆਪਣੀਆਂ ਧੀਆਂ ਭੈਣਾਂ ਵਾਂਗ ਮੰਨਦਾ ਸੀ ਤੇ ਉਹ ਤਾਏ ਦੇ ਸਾਰੇ ਪੁੱਤਾਂ ਨੂੰ ਵੀਰ ਜੀ ਕਹਿ ਕੇ ਬੁਲਾਉਂਦੀ ਸੀ। ਤਾਏ ਦੀਆਂ ਨੂੰਹਾਂ ਉਸਦੀਆਂ ਸਕੀਆਂ ਭਾਬੀਆਂ ਵਾਂਗ ਉਸ ਨੂੰ ਦੇਣ ਲੈਣ ਕਰਦੀਆਂ ਸਨ। ਉਹ ਸਾਡੇ ਘਰ ਈਦ ਦੀਆਂ ਮਿੱਠੀਆਂ ਸੇਵੀਆਂ ਦੇਣ ਜ਼ਰੂਰ ਆਉਂਦੀ ਹੁੰਦੀ ਸੀ।
ਤੇ ਅਸੀਂ ਉਸ ਨੂੰ ਦੀਵਾਲੀ ਦਾ ਬੋਹੀਆ ਜ਼ਰੂਰ ਭੇਜਦੇ ਸੀ। ਪੂਰੇ 3 ਮਹੀਨੇ ਸਿੰਘ ਸਭਾ ਸਕੂਲ ਬੱਚਿਆਂ ਲਈ ਬੰਦ ਰਿਹਾ। ਉਸ ਸਾਲ ਬਿਨਾਂ ਇਮਤਿਹਾਨ ਲਏ ਹੀ ਸਾਰੇ ਬੱਚੇ ਅਗਲੀਆਂ ਕਲਾਸਾਂ ਵਿੱਚ ਕਰ ਦਿੱਤੇ ਗਏ। ਇੱਕ ਅੱਧ ਜੋ ਬਿਲਕੁਲ ਪੜ੍ਹਾਈ ਲਿਖਾਈ ਵਿੱਚ ਕਮਜ਼ੋਰ ਸੀ, ਉਸੇ ਨੂੰ ਫੇਲ ਮੰਨਿਆ ਗਿਆ। ਜਦੋਂ ਇਹ ਸਕੂਲ ਪੰਜਵੀਂ ਤੱਕ ਹੀ ਸੀ, ਮੈਂ ਸ਼ਾਇਦ ਦੂਜੀ ਜਮਾਤ ਵਿੱਚ ਆ ਗਈ ਸੀ ਤੇ ਮੇਰਾ ਨਾਂ ਉਦੋਂ ਚੰਚਲ ਤੇ ਹੁਸ਼ਿਆਰ ਬੱਚਿਆਂ ਵਿੱਚ ਗਿਣਿਆ ਜਾਂਦਾ ਸੀ। ਪੜ੍ਹਨ ਲਿਖਣ ਵਿੱਚ ਤਾਂ ਮੈਂ ਦਰਮਿਆਨੇ ਬੱਚਿਆਂ ਵਿੱਚ ਹੀ ਆਉਂਦੀ ਸੀ, ਪਰ ਹੋਰ ਐਕਟੀਵਿਟੀ ਵਿੱਚ ਮੈਂ ਸਭ ਤੋਂ ਮੂਹਰੇ ਹੁੰਦੀ, ਜਿਵੇਂ ਖੇਡਾਂ ਵਿੱਚ, ਕਿਸੇ ਕਵਿਤਾ ਪਾਠ ਜਾਂ ਫਿਰ ਗੀਤਾਂ ਆਦਿ ਦੇ ਪ੍ਰੋਗਰਾਮ ਵਿੱਚ ਮੇਰਾ ਪਹਿਲਾ ਨਾਂ ਹੁੰਦਾ ਸੀ। ਮੈਨੂੰ ਯਾਦ ਹੈ, ਉਸੇ ਸਮੇਂ ਕੌਮੀ ਏਕਤਾ ਉੱਤੇ ਸਕੂਲ ਵਿੱਚ ਇੱਕ ਪ੍ਰੋਗਰਾਮ ਕੀਤਾ ਗਿਆ। ਬੱਚਿਆਂ ਨੇ ਕੌਮੀ ਏਕਤਾ ਲਈ ਡਰਾਮੇ ਖੇਡੇ, ਕੌਮੀ ਤਰਾਨੇ ਗਾਏ, ਖੇਡਾਂ ਕਰਵਾਈਆਂ। ਮੇਰਾ ਨਾਂ ਹਰ ਜਗ੍ਹਾ ਸੀ। ਉਹਨੀਂ ਦਿਨੀਂ ਕੌਮੀ ਏਕਤਾ ਲਈ ਗਾਇਆ ਜਾਂਦਾ ਇੱਕ ਤਰਾਨਾ ਮੈਨੂੰ ਅਜੇ ਵੀ ਯਾਦ ਹੈ, ਜਿਸ ਨੂੰ ਉਦੋਂ ਅਸੀਂ ਬੱਚੇ ਗੁਟਕੇ ਵਿਚਲੇ ਸ਼ਬਦਾਂ ਵਾਂਗ ਪੜ੍ਹਦੇ ਸੀ। ਸੁਣ ਸਿੱਖ ਕਲਗੀਧਰ ਦੇ, ਭਾਰਤ ਵਰਸ਼ ਪੁਕਾਰਦਾ, ਦੇਸ਼ ਨੂੰ ਬਚਾਉਣਾ ਕੰਮ ਪਰਉਪਕਾਰ ਦਾ। ਸੁਣ ਸਿੱਖ ਕਲਗੀਧਰ ਦੇ, ਜੋ ਦੇਸ਼ ਤੇਰੇ ਦੀ ਆਨ ਸ਼ਾਨ ਤੇ ਹੱਥ ਉਠਾਵਦੇ, ਹੱਥ ਉਠਾਵਦੇ, ਕਰ ਖਤਮ ਤੋੜ ਦੇ ਮਾਣ ਤੂੰ ਉਹਨਾਂ ਦੇ ਹੰਕਾਰ ਦਾ, ਦੇਸ਼ ਨੂੰ ਬਚਾਉਣਾ ਕੰਮ ਪਰਉਪਕਾਰ ਦਾ। ਸੁਣ ਸਿੱਖ ਕਲਗੀਧਰ ਦੇ, ਭਾਰਤ ਵਰਸ਼ ਪੁਕਾਰਦਾ। ਇਹੋ ਜਿਹੇ ਹੋਰ ਕਈ ਤਰਾਨੇ ਸਾਰੀ ਫਿਜ਼ਾ ਵਿੱਚ ਘੁਲ ਮਿਲ ਗਏ ਸਨ। ਸਾਡੇ ਪਟਿਆਲੇ ਸ਼ਹਿਰ ਦੀ ਰੰਗਤ ਹੀ ਰਫਿਊਜ਼ੀਆਂ ਦੇ ਆਉਣ ਨਾਲ ਪੂਰੀ ਦੀ ਪੂਰੀ ਬਦਲ ਗਈ। ਸਾਡੇ ਗੁਆਂਢ ਵਿੱਚ ਹੇੜਾਂ ਦੀਆਂ ਹੇੜਾਂ ਬਹਾਵਲਪੁਰੀਏ ਆ ਵਸੇ ਸਨ। ਉਹਨਾਂ ਦਾ ਪਹਿਰਾਵਾ ਅਜੀਬ, ਬੋਲੀ ਓਪਰੀ ਤੇ ਬਹੁਤ ਕੁਝ ਹੋਰ ਵੀ ਨਵਾਂ-ਨਵਾਂ ਤੇ ਓਪਰਾ-ਓਪਰਾ ਲੱਗਦਾ ਸੀ ਸਾਨੂੰ। ਔਰਤਾਂ ਪੇਟੀਕੋਟ ਟਾਈਪ ਦਾ ਤੰਬਾ ਜਿਹਾ ਸਲਵਾਰ ਦੀ ਥਾਂ ਪਹਿਨਦੀਆਂ ਸਨ ਤੇ ਉੱਪਰ ਉੱਚਾ ਜਿਹਾ ਝੱਗਾ। ਮਰਦ ਧੋਤੀ ਕਮੀਜ਼ ਪਹਿਨਦੇ, ਅਜੀਬੋ-ਗਰੀਬ ਬੋਲੀਆਂ ਬੋਲਦੇ, ਸਰ੍ਹੋਂ ਦੇ ਤੇਲ ਦੇ ਪਕਵਾਨ ਤਲਦੇ ਤੇ ਸਾਰਾ ਦਿਨ ਖਾਣ ਪੀਣ ਵਿੱਚ ਰੁੱਝੇ ਰਹਿੰਦੇ। ਕੁਝ ਝਗੜਾਲੂ ਜਿਹੇ ਲੱਗਦੇ ਸਾਨੂੰ ਇਹ ਲੋਕ। ਦੂਜੇ ਪਾਸੇ ਪਿਸ਼ੋਰੀਏ ਤੇ ਰਾਵਲਪਿੰਡੀਏ ਆ ਵਸੇ ਸਨ। ਖਾਸ ਕਰਕੇ ਸਾਡੇ ਨਾਲ ਧੋਬੀਆਂ ਵਾਲੇ ਘਰ ਵਿੱਚ। ਉਹ ਮਿੰਗੀ ਤੁੰਗੀ ਵਾਲੀ ਬੋਲੀ ਬੋਲਦੇ, ਪਰ ਇਹ ਲੋਕ ਰੰਗ ਦੇ ਗੋਰੇ ਸਾਡੇ ਮਲਵਈਆਂ ਨਾਲੋਂ ਕਿਤੇ ਸੋਹਣੇ ਸਨ। ਸਿੱਖ ਲੋਕ ਗੋਲ-ਗੋਲ ਵਲੇਵਿਆਂ ਵਾਲੀ ਭਾਰੀ ਜਿਹੀ ਪੱਗ ਬੰਨ੍ਹਦੇ ਤੇ ਵੱਡੇ-ਵੱਡੇ ਘੇਰਿਆਂ ਵਾਲੀਆਂ ਸਲਵਾਰਾਂ ਪਹਿਨਦੇ। ਤੀਵੀਆਂ ਲੁੱਟ ਖਸੁੱਟ ਪਿੱਛੋਂ ਵੀ ਸੋਨਾ ਪਹਿਨਣ ਦੀਆਂ ਸ਼ੌਕੀਨ ਨਜ਼ਰ ਆਉਂਦੀਆਂ ਸਨ। ਗੋਰੀਆਂ, ਸੋਹਣੀਆਂ, ਸੁਨੱਖੀਆਂ। ਪਰ ਦੋਵੇਂ ਪਾਸਿਆਂ ਦੇ ਲੋਕ ਮਿਹਨਤੀ ਬਹੁਤ ਸਨ। ਬਹਾਵਲਪੁਰਨੀਆਂ ਲੋਕਾਂ ਦੇ ਘਰਾਂ ਦੀਆਂ ਚੱਦਰਾਂ ਸਿੰਧੀ ਕਢਾਈ ਵਿੱਚ ਕੱਢਦੀਆਂ ਤੇ ਰੋਟੀ ਜੋਗੇ ਪੈਸੇ ਕਮਾ ਲੈਂਦੀਆਂ। ਆਦਮੀ ਉਹਨਾਂ ਦੇ ਮਿਹਨਤ ਮਜ਼ਦੂਰੀ ਲੱਭ ਕੇ ਕੁਛ ਨਾ ਕੁਛ ਕਮਾ ਲਿਆਉਂਦੇ। ਦੂਜੇ ਪਾਸੇ ਪਿਸ਼ੌਰਨਾਂ ਤੇ ਪਿੰਡੀ ਵਾਲੀਆਂ ਲੋਕਾਂ ਦੇ ਸਵੈਟਰ ਬੁਣਦੀਆਂ, ਕੱਪੜੇ ਸਿਉਂਦੀਆਂ, ਪਰ ਨਾਲ-ਨਾਲ ਆਪਣੇ ਸਾਫ਼ ਸੁਥਰੇ ਕੱਪੜਿਆਂ ਦਾ ਪੂਰਾ-ਪੂਰਾ ਧਿਆਨ ਰੱਖਦੀਆਂ। ਸਾਲ ਭਰ ਵਿੱਚ ਹੀ ਇਹ ਲੋਕੀ ਇਉਂ ਲੱਗਣ ਲੱਗ ਪਏ ਜਿਵੇਂ ਇਹ ਕਿਧਰੋਂ ਉੱਜੜ ਕੇ ਆਏ ਹੀ ਨਹੀਂ, ਸਗੋਂ ਚਿਰਾਂ ਤੋਂ ਪਟਿਆਲੇ ਸ਼ਹਿਰ ਦੇ ਵਾਸੀ ਹਨ। ਪਰ ਇਹਨਾਂ ਸਭਨਾਂ ਦੀ ਬੋਲੀ ਇਹਨਾਂ ਨੂੰ ਪਟਿਆਲੇ ਵਾਸੀਆਂ ਨਾਲੋਂ ਝੱਟ ਵਿਲੱਖਣ ਕਰਕੇ ਰੱਖ ਦਿੰਦੀ ਸੀ। ਇਹਨਾਂ ਪ੍ਰਵਾਸੀਆਂ ਦੇ ਆਉਣ ਨਾਲ ਪਟਿਆਲੇ ਦੇ ਸਾਰੇ ਗੁਰਦੁਆਰਿਆਂ ਵਿੱਚ ਪਾਠ ਤੇ ਸ਼ਬਦ ਕੀਰਤਨ ਦੀਆਂ ਧੁਨਾਂ ਦੀ ਆਵਾਜ਼ ਹੋਰ ਵੀ ਬੁਲੰਦ ਹੋ ਗਈ ਤੇ ਸਾਰੀਆਂ ਮਸਜਿਦਾਂ ਗੁਰਦੁਆਰਿਆਂ ਵਿੱਚ ਬਦਲ ਗਈਆਂ। ਇਉਂ ਪਟਿਆਲੇ ਸ਼ਹਿਰ ਦੀ ਰੌਣਕ ਦੁੱਗਣੀ ਹੋ ਗਈ ਤੇ ਲੋਕੀ ਇੱਕ ਦੂਜੇ ਨਾਲ ਘੁਲ ਮਿਲ ਕੇ ਜੀਵਨ ਨਈਆ ਦੇ ਚੱਪੂ ਚਲਾਉਣ ਲੱਗੇ। ਪਰ ਅਗਲੇ ਹੀ ਵਰ੍ਹੇ ਕੁਦਰਤ ਦੀ ਕਰੋਪੀ ਨੇ ਇਸ ਸ਼ਹਿਰ ਨੂੰ ਫੇਰ ਦਬੋਚ ਲਿਆ ਤੇ ਸਾਉਣ ਦੇ ਮਹੀਨੇ ਵੱਡੀ ਨਦੀ ਦੇ ਬੰਨ੍ਹ ਟੁੱਟਣ ਨਾਲ ਸਾਰੇ ਸ਼ਹਿਰ ਵਿੱਚ ਪਾਣੀ ਭਰ ਗਿਆ। ਰਾਤੋਂ ਰਾਤ ਸਾਰਾ ਸ਼ਹਿਰ ਖਾਲੀ ਹੋ ਗਿਆ ਤੇ ਸਟੇਡੀਅਮ ਵੱਲ ਦੀ ਉੱਚੀ ਥਾਂ ਵਿੱਚ ਹੜ੍ਹ ਪੀੜਤਾਂ ਲਈ ਭਾਰੀ ਗਿਣਤੀ ਵਿੱਚ ਤੰਬੂ ਗੱਡ ਦਿੱਤੇ ਗਏ। 1.5-2 ਮਹੀਨੇ ਲਈ ਫੇਰ ਸਾਰੇ ਸਕੂਲ ਬੰਦ ਹੋ ਗਏ ਤੇ ਬੱਚਿਆਂ ਦੀਆਂ ਮੌਜਾਂ ਲੱਗ ਗਈਆਂ ਸਨ। ਧੰਨਵਾਦ ਜੀ। ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।